ਅੱਜ ਆਪਾਂ ਪਾਣੀ ਨੂੰ ਸ਼ੁੱਧ ਕਰਨ ਦੇ ਵੱਖ-ਵੱਖ ਤਰੀਕਿਆਂ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਪਾਣੀ ਸ਼ੁੱਧ ਕਰਨ ਦੇ ਰਸਾਇਣਿਕ ਤਰੀਕੇ। ਪਾਣੀ ਨੂੰ ਪੀਣਯੋਗ ਅਤੇ ਕੀਟਾਣੂ ਮੁਕਤ ਬਣਾਉਣ ਲਈ ਕਈ ਰਸਾਇਣਿਕ ਵਿਧੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤਰੀਕੇ ਖਾਸ ਕਰਕੇ ਉਦੋਂ ਬਹੁਤ ਕਾਰਗਰ ਹੁੰਦੇ ਹਨ ਜਦੋਂ ਪਾਣੀ ਵਿੱਚ ਬੈਕਟੀਰੀਆ, ਵਾਇਰਸ ਜਾਂ ਹੋਰ ਸੂਖਮ ਜੀਵ ਮੌਜੂਦ ਹੋਣ। ਨੰਬਰ ਇੱਕ, ਕਲੋਰੀਨੀਕਰਨ। ਇਹ ਦੁਨੀਆ ਭਰ ਵਿੱਚ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਤਰੀਕਾ ਹੈ। ਕਲੋਰੀਨ ਪਾਣੀ ਵਿੱਚ ਮੌਜੂਦ ਬੈਕਟੀਰੀਆ ਅਤੇ ਹੋਰ ਕੀਟਾਣੂਆਂ ਨੂੰ ਖਤਮ ਕਰ ਦਿੰਦੀ ਹੈ। ਕਲੋਰੀਨ ਦੀਆਂ ਗੋਲੀਆਂ। ਘਰ ਵਿੱਚ ਜਾਂ ਸਫ਼ਰ ਦੌਰਾਨ ਪਾਣੀ ਨੂੰ ਸਾਫ਼ ਕਰਨ ਲਈ ਕਲੋਰੀਨ ਬਲੀਚਿੰਗ ਪਾਊਡਰ ਦੀਆਂ ਗੋਲੀਆਂ ਵਰਤੀਆਂ ਜਾਂਦੀਆਂ ਹਨ। ਤਰਲ ਬਲੀਚ। ਘਰੇਲੂ ਬਲੀਚ, ਜਿਸ ਵਿੱਚ ਸੋਡੀਅਮ ਹਾਈਪੋਕਲੋਰਾਈਟ ਹੋਵੇ, ਦੀਆਂ ਕੁਝ ਬੂੰਦਾਂ ਪਾ ਕੇ ਵੀ ਪਾਣੀ ਸਾਫ਼ ਕੀਤਾ ਜਾ ਸਕਦਾ ਹੈ। ਲਾਭ: ਇਹ ਸਸਤਾ ਹੈ ਅਤੇ ਪਾਣੀ ਨੂੰ ਲੰਬੇ ਸਮੇਂ ਤੱਕ ਕੀਟਾਣੂਆਂ ਤੋਂ ਬਚਾ ਕੇ ਰੱਖਦਾ ਹੈ। ਨੰਬਰ ਦੋ, ਆਇਓਡੀਨ ਦੀ ਵਰਤੋਂ। ਆਇਓਡੀਨ ਦੀ ਵਰਤੋਂ ਆਮ ਤੌਰ ਤੇ ਐਮਰਜੈਂਸੀ ਜਾਂ ਕੈਂਪਿੰਗ ਦੌਰਾਨ ਕੀਤੀ ਜਾਂਦੀ ਹੈ। ਨਮਕ ਵਾਲੀ ਆਇਓਡੀਨ ਨਹੀਂ, ਸਗੋਂ ਖਾਸ ਆਇਓਡੀਨ ਸੋਲੂਸ਼ਨ L ਦੋ ਵਰਤੀ ਜਾਂਦੀ ਹੈ। ਇਹ ਘੋਲ ਜਾਂ ਗੋਲੀਆਂ ਦੇ ਰੂਪ ਵਿੱਚ ਮਿਲਦਾ ਹੈ। ਇਹ ਬਹੁਤ ਪ੍ਰਭਾਵਸ਼ਾਲੀ ਹੈ, ਪਰ ਇਸ ਦਾ ਸਵਾਦ ਥੋੜ੍ਹਾ ਵੱਖਰਾ ਹੁੰਦਾ ਹੈ। ਸਾਵਧਾਨੀ: ਗਰਭਵਤੀ ਔਰਤਾਂ ਜਾਂ ਥਾਇਰਾਇਡ ਦੀ ਸਮੱਸਿਆ ਵਾਲੇ ਲੋਕਾਂ ਨੂੰ ਇਸ ਦੀ ਵਰਤੋਂ ਲੰਬੇ ਸਮੇਂ ਤੱਕ ਨਹੀਂ ਕਰਨੀ ਚਾਹੀਦੀ। ਨੰਬਰ ਤਿੰਨ, ਪੋਟਾਸ਼ੀਅਮ ਪਰਮੈਂਗਨੇਟ। ਇਸ ਨੂੰ ਪੰਜਾਬੀ ਵਿੱਚ ਅਕਸਰ ਲਾਲ ਦਵਾਈ ਕਿਹਾ ਜਾਂਦਾ ਹੈ। ਇਹ ਜ਼ਿਆਦਾਤਰ ਖੂਹਾਂ ਦੇ ਪਾਣੀ ਨੂੰ ਸਾਫ਼ ਕਰਨ ਲਈ ਵਰਤੀ ਜਾਂਦੀ ਹੈ। ਇਹ ਪਾਣੀ ਵਿੱਚ ਮੌਜੂਦ ਲੋਹੇ ਅਤੇ ਮੈਗਨੀਜ਼ ਵਰਗੇ ਤੱਤਾਂ ਨੂੰ ਬਾਹਰ ਕੱਢਣ ਵਿੱਚ ਵੀ ਮਦਦ ਕਰਦੀ ਹੈ। ਪਾਣੀ ਦਾ ਰੰਗ ਹਲਕਾ ਗੁਲਾਬੀ ਹੋਣ ਤੱਕ ਹੀ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਪੋਟਾਸ਼ੀਅਮ ਪਰਮੈਂਗਨੇਟ। ਇਸ ਨੂੰ ਪੰਜਾਬੀ ਵਿੱਚ ਅਕਸਰ ਲਾਲ ਦਵਾਈ ਕਿਹਾ ਜਾਂਦਾ ਹੈ। ਇਹ ਜ਼ਿਆਦਾਤਰ ਖੂਹਾਂ ਦੇ ਪਾਣੀ ਨੂੰ ਸਾਫ਼ ਕਰਨ ਲਈ ਵਰਤੀ ਜਾਂਦੀ ਹੈ। ਇਹ ਪਾਣੀ ਵਿੱਚ ਮੌਜੂਦ ਲੋਹੇ ਅਤੇ ਮੈਗਨੀਜ਼ ਵਰਗੇ ਤੱਤਾਂ ਨੂੰ ਬਾਹਰ ਕੱਢਣ ਵਿੱਚ ਵੀ ਮਦਦ ਕਰਦੀ ਹੈ। ਪਾਣੀ ਦਾ ਰੰਗ ਹਲਕਾ ਗੁਲਾਬੀ ਹੋਣ ਤੱਕ ਹੀ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਚਾਰ, ਫਟਕੜੀ ਦੀ ਵਰਤੋਂ। ਫਟਕੜੀ ਦੀ ਵਰਤੋਂ ਪਾਣੀ ਵਿੱਚ ਮੌਜੂਦ ਗੰਦਗੀ ਨੂੰ ਹੇਠਾਂ ਬਿਠਾਉਣ ਲਈ ਕੀਤੀ ਜਾਂਦੀ ਹੈ। ਜਦੋਂ ਗੰਧਲੇ ਪਾਣੀ ਵਿੱਚ ਫਟਕੜੀ ਪਾਈ ਜਾਂਦੀ ਹੈ ਤਾਂ ਇਹ ਛੋਟੇ-ਛੋਟੇ ਮਿੱਟੀ ਦੇ ਕਣਾਂ ਨੂੰ ਆਪਸ ਵਿੱਚ ਜੋੜ ਕੇ ਭਾਰੀ ਕਰ ਦਿੰਦੀ ਹੈ, ਜਿਸ ਨਾਲ ਉਹ ਬਰਤਨ ਦੇ ਤਲੇ ਤੇ ਬੈਠ ਜਾਂਦੇ ਹਨ। ਇਸ ਤੋਂ ਬਾਅਦ ਉੱਪਰੋਂ ਸਾਫ਼ ਪਾਣੀ ਵੱਖ ਕੀਤਾ ਜਾ ਸਕਦਾ ਹੈ। ਫਟਕੜੀ ਕਿਵੇਂ ਕੰਮ ਕਰਦੀ ਹੈ? ਪਾਣੀ ਵਿੱਚ ਮੌਜੂਦ ਮਿੱਟੀ ਦੇ ਬਰੀਕ ਕਣਾਂ ਉੱਤੇ ਆਮ ਤੌਰ ਤੇ ਰਿਣਾਤਮਕ ਚਾਰਜ ਹੁੰਦਾ ਹੈ। ਫਟਕੜੀ, ਜਿਸ ਦਾ ਰਸਾਇਣਿਕ ਨਾਮ ਪੋਟਾਸ਼ੀਅਮ ਐਲੂਮੀਨੀਅਮ ਸਲਫੇਟ ਹੈ, ਜਦੋਂ ਪਾਣੀ ਵਿੱਚ ਘੁਲਦੀ ਹੈ ਤਾਂ ਇਹ ਧਨਾਤਮਕ ਪੋਜ਼ਿਟਿਵ ਚਾਰਜ ਛੱਡਦੀ ਹੈ। ਖਿੱਚ। ਫਟਕੜੀ ਦੇ ਪੋਜ਼ਿਟਿਵ ਕਣ ਗੰਦਗੀ ਦੇ ਨੈਗੇਟਿਵ ਕਣਾਂ ਨੂੰ ਆਪਣੇ ਵੱਲ ਖਿੱਚਦੇ ਹਨ। ਗੁੱਛੇ ਬਣਨਾ। ਇਹ ਛੋਟੇ-ਛੋਟੇ ਕਣ ਆਪਸ ਵਿੱਚ ਜੁੜ ਕੇ ਭਾਰੀ ਗੁੱਛੇ ਬਣਾ ਲੈਂਦੇ ਹਨ। ਹੇਠਾਂ ਬੈਠਣਾ। ਭਾਰੀ ਹੋਣ ਕਾਰਨ ਇਹ ਗੰਦਗੀ ਬਰਤਨ ਦੇ ਬਿਲਕੁਲ ਥੱਲੇ ਬੈਠ ਜਾਂਦੀ ਹੈ ਅਤੇ ਉੱਪਰੋਂ ਸਾਫ਼ ਪਾਣੀ ਰਹਿ ਜਾਂਦਾ ਹੈ। ਨੰਬਰ ਪੰਜ, ਓਜ਼ੋਨਾਈਜੇਸ਼ਨ।
ਇਹ ਇੱਕ ਆਧੁਨਿਕ ਅਤੇ ਬਹੁਤ ਸ਼ਕਤੀਸ਼ਾਲੀ ਰਸਾਇਣਿਕ ਵਿਧੀ ਹੈ। ਓਜ਼ੋਨ O three gas ਨੂੰ ਪਾਣੀ ਵਿੱਚੋਂ ਗੁਜ਼ਾਰਿਆ ਜਾਂਦਾ ਹੈ, ਜੋ ਕੀਟਾਣੂਆਂ ਨੂੰ ਤੁਰੰਤ ਖਤਮ ਕਰ ਦਿੰਦੀ ਹੈ। ਖੂਬੀ: ਇਹ ਪਾਣੀ ਵਿੱਚ ਕੋਈ ਵੀ ਬਦਬੂ ਜਾਂ ਸਵਾਦ ਨਹੀਂ ਛੱਡਦੀ, ਪਰ ਇਹ ਵਿਧੀ ਥੋੜ੍ਹੀ ਮਹਿੰਗੀ ਹੈ। ਪਾਣੀ ਸ਼ੁੱਧ ਕਰਨ ਦੇ ਹੋਰ ਤਰੀਕੇ। ਯੂਵੀ ਕਿਰਨਾਂ। ਯੂਵੀ ਅਲਟਰਾਵਾਇਲਟ ਰੋਸ਼ਨੀ ਇੱਕ ਐਸੀ ਤੀਬਰ ਕਿਰਨ ਹੈ ਜੋ ਪਾਣੀ ਵਿੱਚ ਮੌਜੂਦ ਜੀਵਾਣੂਆਂ, ਬੈਕਟੀਰੀਆ, ਵਾਇਰਸ, ਪਰਜੀਵੀ ਦੇ ਡੀਐਨਏ ਨੂੰ ਨਸ਼ਟ ਕਰ ਦਿੰਦੀ ਹੈ, ਜਿਸ ਨਾਲ ਉਹ ਵਧ ਨਹੀਂ ਸਕਦੇ ਅਤੇ ਬਿਮਾਰੀ ਨਹੀਂ ਫੈਲਾ ਸਕਦੇ। ਇਹ ਕਿਵੇਂ ਕੰਮ ਕਰਦੀ ਹੈ? ਨੰਬਰ ਇੱਕ, ਪਾਣੀ ਯੂਵੀ ਚੈਂਬਰ ਵਿੱਚੋਂ ਲੰਘਦਾ ਹੈ। ਨੰਬਰ ਦੋ, ਯੂਵੀ ਲੈਂਪ ਤੋਂ ਨਿਕਲਣ ਵਾਲੀ ਕਿਰਨ ਜੀਵਾਣੂਆਂ ਦੇ ਡੀਐਨਏ, ਆਰਐਨਏ ਨੂੰ ਨੁਕਸਾਨ ਪਹੁੰਚਾਉਂਦੀ ਹੈ। ਨੰਬਰ ਤਿੰਨ, ਜੀਵਾਣੂ ਅਕਿਰਿਆਸ਼ੀਲ ਹੋ ਜਾਂਦੇ ਹਨ। ਨੰਬਰ ਚਾਰ, ਪਾਣੀ ਪੀਣ ਯੋਗ ਬਣ ਜਾਂਦਾ ਹੈ। ਕੁਦਰਤੀ ਫਿਲਟਰ। ਰੇਤ, ਬਜਰੀ ਅਤੇ ਕੋਲੇ ਦੀਆਂ ਪਰਤਾਂ ਬਣਾ ਕੇ ਪਾਣੀ ਨੂੰ ਸਾਫ਼ ਕੀਤਾ ਜਾਂਦਾ ਹੈ। ਕੋਲਾ ਪਾਣੀ ਦੀ ਬਦਬੂ ਅਤੇ ਰਸਾਇਣਾਂ ਨੂੰ ਸੋਖ ਲੈਂਦਾ ਹੈ। ਉਬਾਲਣਾ। ਇਹ ਪਾਣੀ ਨੂੰ ਸਾਫ਼ ਕਰਨ ਦਾ ਸਭ ਤੋਂ ਸੌਖਾ ਅਤੇ ਸੁਰੱਖਿਅਤ ਤਰੀਕਾ ਹੈ। ਪਾਣੀ ਨੂੰ ਘੱਟੋ-ਘੱਟ ਦਸ ਤੋਂ ਵੀਹ ਮਿੰਟ ਤੱਕ ਉਬਾਲਣ ਨਾਲ ਇਸ ਵਿਚਲੇ ਸਾਰੇ ਕੀਟਾਣੂ ਅਤੇ ਬੈਕਟੀਰੀਆ ਮਰ ਜਾਂਦੇ ਹਨ। ਸੂਰਜ ਦੀ ਰੌਸ਼ਨੀ। ਪਾਣੀ ਨੂੰ ਪਾਰਦਰਸ਼ੀ ਕੱਚ ਦੀਆਂ ਬੋਤਲਾਂ ਵਿੱਚ ਭਰ ਕੇ ਛੇ ਤੋਂ ਅੱਠ ਘੰਟੇ ਸੂਰਜ ਦੀ ਤੇਜ਼ ਧੁੱਪ ਵਿੱਚ ਰੱਖਣ ਨਾਲ ਯੂਵੀ ਕਿਰਨਾਂ ਕੀਟਾਣੂਆਂ ਨੂੰ ਖਤਮ ਕਰ ਦਿੰਦੀਆਂ ਹਨ। ਜਲ ਘਰ ਵਿੱਚ ਪਾਣੀ ਦੇ ਸ਼ੁੱਧੀਕਰਨ ਦੇ ਮੁੱਖ ਪੜਾਅ। ਸਕਰੀਨਿੰਗ। ਸਭ ਤੋਂ ਪਹਿਲਾਂ ਨਹਿਰੀ ਪਾਣੀ ਨੂੰ ਵੱਡੀਆਂ ਲੋਹੇ ਦੀਆਂ ਜਾਲੀਆਂ ਵਿੱਚੋਂ ਗੁਜ਼ਾਰਿਆ ਜਾਂਦਾ ਹੈ ਤਾਂ ਜੋ ਵੱਡਾ ਕੂੜਾ ਕਰਕਟ, ਲੱਕੜਾਂ, ਪਲਾਸਟਿਕ, ਪੱਤੇ ਵੱਖ ਕੀਤੇ ਜਾ ਸਕੇ। ਕੋਐਗੂਲੇਸ਼ਨ। ਪਾਣੀ ਵਿੱਚ ਫਟਕੜੀ ਮਿਲਾ ਕੇ ਇਸ ਨੂੰ ਤੇਜ਼ੀ ਨਾਲ ਹਿਲਾਇਆ ਜਾਂਦਾ ਹੈ। ਇਹ ਪਾਣੀ ਵਿੱਚ ਮੌਜੂਦ ਬਰੀਕ ਗੰਦਗੀ ਨੂੰ ਆਪਸ ਵਿੱਚ ਜੋੜ ਕੇ ਭਾਰੀ ਕਣ ਬਣਾ ਦਿੰਦੀ ਹੈ। ਸੈਡੀਮੈਂਟੇਸ਼ਨ। ਇਸ ਤੋਂ ਬਾਅਦ ਪਾਣੀ ਨੂੰ ਬਹੁਤ ਵੱਡੇ ਅਤੇ ਸ਼ਾਂਤ ਟੈਂਕਾਂ ਵਿੱਚ ਭੇਜਿਆ ਜਾਂਦਾ ਹੈ। ਇੱਥੇ ਪਾਣੀ ਦੀ ਗਤੀ ਬਹੁਤ ਘੱਟ ਹੁੰਦੀ ਹੈ, ਜਿਸ ਕਾਰਨ ਫਟਕੜੀ ਨਾਲ ਜੁੜੀ ਹੋਈ ਸਾਰੀ ਭਾਰੀ ਗੰਦਗੀ ਅਤੇ ਮਿੱਟੀ ਆਪਣੇ ਆਪ ਟੈਂਕ ਦੇ ਥੱਲੇ ਬੈਠ ਜਾਂਦੀ ਹੈ। ਉੱਪਰੋਂ ਸਾਫ਼ ਪਾਣੀ ਅਗਲੇ ਪੜਾਅ ਲਈ ਨਿਕਲ ਜਾਂਦਾ ਹੈ। ਫਿਲਟਰੇਸ਼ਨ। ਇੱਥੇ ਪਾਣੀ ਨੂੰ ਰੇਤ, ਬਜਰੀ ਅਤੇ ਕੋਲੇ ਦੀਆਂ ਪਰਤਾਂ ਵਿੱਚੋਂ ਲੰਘਾਇਆ ਜਾਂਦਾ ਹੈ। ਕੋਲਾ ਕੀ ਕਰਦਾ ਹੈ? ਕੋਲਾ ਪਾਣੀ ਵਿੱਚੋਂ ਜ਼ਹਿਰੀਲੇ ਕੀਟਨਾਸ਼ਕਾਂ, ਕਲੋਰੀਨ ਦੀ ਤੇਜ਼ ਗੰਧ ਅਤੇ ਪਾਣੀ ਦੇ ਬੁਰੇ ਸੁਆਦ ਨੂੰ ਸੋਖ ਲੈਂਦਾ ਹੈ। ਕਲੋਰੀਨੇਸ਼ਨ। ਅੰਤ ਵਿੱਚ ਪਾਣੀ ਵਿੱਚ ਕਲੋਰੀਨ ਪਾਈ ਜਾਂਦੀ ਹੈ ਤਾਂ ਜੋ ਬਚੇ ਹੋਏ ਬੈਕਟੀਰੀਆ ਅਤੇ ਕੀਟਾਣੂ ਮਰ ਜਾਣ। ਇਸ ਤੋਂ ਬਾਅਦ ਪਾਣੀ ਨੂੰ ਸਟੋਰ ਕਰਕੇ ਘਰਾਂ ਤੱਕ ਪਾਈਪਾਂ ਰਾਹੀਂ ਪਹੁੰਚਾਇਆ ਜਾਂਦਾ ਹੈ। R O, reverse osmosis. R O system ਰਾਹੀਂ ਪਾਣੀ ਨੂੰ ਸਾਫ਼ ਕਰਨ ਲਈ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਤਕਨੀਕ ਹੈ। ਇਹ ਪਾਣੀ ਵਿੱਚ ਘੁਲੇ ਹੋਏ ਨਮਕ, ਟੀਡੀਐਸ, ਬੈਕਟੀਰੀਆ ਅਤੇ ਭਾਰੀ ਧਾਤਾਂ ਨੂੰ ਬਾਹਰ ਕੱਢਣ ਲਈ ਕੰਮ ਕਰਦਾ ਹੈ। ਇੱਥੇ ਇਸ ਦੇ ਕੰਮ ਕਰਨ ਦੇ ਮੁੱਖ ਪੜਾਅ ਦਿੱਤੇ ਗਏ ਹਨ। ਨੰਬਰ ਇੱਕ, ਪ੍ਰੀ ਫਿਲਟਰੇਸ਼ਨ। ਆਰਓ ਮੈਂਬਰੇਨ ਤੱਕ ਪਹੁੰਚਣ ਤੋਂ ਪਹਿਲਾਂ ਪਾਣੀ ਦੋ ਤਿੰਨ ਛੋਟੇ ਫਿਲਟਰਾਂ ਵਿੱਚੋਂ ਲੰਘਦਾ ਹੈ। ਸੈਡੀਮੈਂਟ ਫਿਲਟਰ। ਇਹ ਪਾਣੀ ਵਿੱਚੋਂ ਮਿੱਟੀ, ਰੇਤ ਅਤੇ ਜੰਗਾਲ ਵਰਗੇ ਵੱਡੇ ਕਣਾਂ ਨੂੰ ਹਟਾਉਂਦਾ ਹੈ। ਕਾਰਬਨ ਫਿਲਟਰ। ਇਹ ਪਾਣੀ ਵਿੱਚੋਂ ਕਲੋਰੀਨ ਅਤੇ ਬੁਰੀ ਬਦਬੂ ਨੂੰ ਖਤਮ ਕਰਦਾ ਹੈ। ਨੰਬਰ ਦੋ, R O membrane, the heart of the system.
ਇਹ ਆਰ ਓ ਸਿਸਟਮ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ। ਇਹ ਇੱਕ ਅਰਧ ਪਾਰਗਮ ਮੈਂਬਰੇਨ ਹੁੰਦੀ ਹੈ, ਜਿਸ ਵਿੱਚ ਬਹੁਤ ਹੀ ਬਰੀਕ ਛੇਦ ਹੁੰਦੇ ਹਨ, ਲਗਭਗ ਜ਼ੀਰੋ ਪੁਆਇੰਟ ਜ਼ੀਰੋ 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 ਇੱਕ ਮਾਈਕਰੋਨ। ਉੱਚ ਦਬਾਅ: ਇੱਕ ਪੰਪ ਦੀ ਵਰਤੋਂ ਕਰਕੇ ਪਾਣੀ ਨੂੰ ਬਹੁਤ ਜ਼ੋਰ ਨਾਲ ਇਸ ਮੈਂਬਰੇਨ ਰਾਹੀਂ ਲੰਘਾਇਆ ਜਾਂਦਾ ਹੈ। ਸਫਾਈ: ਮੈਂਬਰੇਨ ਦੇ ਛੇਦ ਇੰਨੇ ਛੋਟੇ ਹੁੰਦੇ ਹਨ ਕਿ ਸਿਰਫ ਪਾਣੀ ਦੇ ਅਣੂ ਹੀ ਇਸ ਵਿੱਚੋਂ ਲੰਘ ਸਕਦੇ ਹਨ। ਹਾਨੀਕਾਰਕ ਕੈਮੀਕਲ, ਫਲੋਰਾਈਡ, ਆਰਸੈਨਿਕ ਅਤੇ ਵਾਇਰਸ ਪਿੱਛੇ ਰਹਿ ਜਾਂਦੇ ਹਨ। ਨੰਬਰ ਤਿੰਨ, ਗੰਦੇ ਪਾਣੀ ਦਾ ਨਿਕਾਸ। ਆਰਓ ਪ੍ਰਕਿਰਿਆ ਦੌਰਾਨ ਸਾਰੀਆਂ ਅਸ਼ੁੱਧੀਆਂ ਇੱਕ ਵੱਖਰੀ ਪਾਈਪ ਰਾਹੀਂ ਬਾਹਰ ਕੱਢੀਆਂ ਜਾਂਦੀਆਂ ਹਨ, ਜਿਸ ਨੂੰ ਰਿਜੈਕਟ ਵਾਟਰ ਕਿਹਾ ਜਾਂਦਾ ਹੈ। ਇਹੀ ਕਾਰਨ ਹੈ ਕਿ ਆਰਓ ਚੱਲਦੇ ਸਮੇਂ ਇੱਕ ਪਾਈਪ ਵਿੱਚੋਂ ਲਗਾਤਾਰ ਪਾਣੀ ਵਹਿੰਦਾ ਰਹਿੰਦਾ ਹੈ। ਨੰਬਰ ਚਾਰ, ਪੋਸਟ ਫਿਲਟਰ ਅਤੇ ਟੈਸਟ। ਸਾਫ਼ ਹੋਇਆ ਪਾਣੀ ਅੰਤ ਵਿੱਚ ਇੱਕ ਹੋਰ ਕਾਰਬਨ ਫਿਲਟਰ ਵਿੱਚੋਂ ਲੰਘਦਾ ਹੈ, ਤਾਂ ਜੋ ਪਾਣੀ ਦਾ ਸਵਾਦ ਬਿਹਤਰ ਹੋ ਸਕੇ ਅਤੇ ਕਿਸੇ ਵੀ ਬਚੀ ਹੋਈ ਗੰਧ ਨੂੰ ਦੂਰ ਕੀਤਾ ਜਾ ਸਕੇ। ਆਰਓ ਕੀ ਹੈ? ਕੁਦਰਤੀ ਤੌਰ ਤੇ ਪਾਣੀ ਘੱਟ ਗੰਦਗੀ ਵਾਲੇ ਪਾਸੇ ਤੋਂ ਵੱਧ ਗੰਦਗੀ ਵਾਲੇ ਪਾਸੇ ਵੱਲ ਜਾਂਦਾ ਹੈ, ਪਰ ਇਸ ਮਸ਼ੀਨ ਰਾਹੀਂ ਅਸੀਂ ਬਾਹਰੀ ਦਬਾਅ ਲਗਾ ਕੇ ਪਾਣੀ ਨੂੰ ਗੰਦਗੀ ਵਾਲੇ ਪਾਸੇ ਤੋਂ ਸਾਫ਼ ਪਾਸੇ ਵੱਲ ਧੱਕਦੇ ਹਾਂ। ਇਸੇ ਲਈ ਇਸ ਨੂੰ ਰਿਵਰਸ ਓਸਮੋਸਿਸ ਆਰਓ ਕਿਹਾ ਜਾਂਦਾ ਹੈ। ਆਰਓ ਪਾਣੀ ਨੂੰ ਤਾਂ ਸਾਫ਼ ਕਰਦਾ ਹੈ, ਪਰ ਇਹ ਕੁਝ ਜ਼ਰੂਰੀ ਖਣਿਜ ਵੀ ਕੱਢ ਦਿੰਦਾ ਹੈ। ਇਸ ਲਈ ਅੱਜ ਕੱਲ੍ਹ ਆਰਓ ਸਿਸਟਮਾਂ ਵਿੱਚ ਟੀ ਡੀ ਐਸ ਕੰਟਰੋਲਰ ਜਾਂ ਮਿਨਰਲ ਕਾਰਟ੍ਰਿਜ ਲਗਾਇਆ ਜਾਂਦਾ ਹੈ। ਮਹੱਤਵਪੂਰਨ ਐਮ ਸੀ ਕਿਊ। ਪ੍ਰਸ਼ਨ ਨੰਬਰ ਇੱਕ, ਪਾਣੀ ਵਿੱਚ ਕੀਟਾਣੂਆਂ ਨੂੰ ਨਸ਼ਟ ਕਰਨ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਰਸਾਇਣਿਕ ਤਰੀਕਾ ਕਿਹੜਾ ਹੈ? ਏ ਉਬਾਲਣਾ, ਬੀ ਕਲੋਰੀਨਕਰਨ, ਸੀ ਸੈਡੀਮੈਂਟੇਸ਼ਨ, ਡੀ ਫਿਲਟਰੇਸ਼ਨ। ਤਾਂ ਇਸ ਦਾ ਸਹੀ ਉੱਤਰ ਹੈ ਬੀ ਕਲੋਰੀਨਕਰਨ। ਪ੍ਰਸ਼ਨ ਨੰਬਰ ਦੋ, ਆਇਓਡੀਨ ਦੀ ਵਰਤੋਂ ਜ਼ਿਆਦਾਤਰ ਕਿਹੜੀ ਸਥਿਤੀ ਵਿੱਚ ਕੀਤੀ ਜਾਂਦੀ ਹੈ? ਏ ਜਲਘਰ ਵਿੱਚ, ਬੀ ਉਦਯੋਗਿਕ ਇਲਾਕੇ ਵਿੱਚ, ਸੀ ਐਮਰਜੈਂਸੀ ਜਾਂ ਕੈਂਪਿੰਗ ਦੌਰਾਨ, ਡੀ ਘਰੇਲੂ ਆਰਓ ਵਿੱਚ। ਤਾਂ ਇਸ ਦਾ ਸਹੀ ਉੱਤਰ ਹੈ ਸੀ ਐਮਰਜੈਂਸੀ ਜਾਂ ਕੈਂਪਿੰਗ ਦੌਰਾਨ। ਪ੍ਰਸ਼ਨ ਨੰਬਰ ਤਿੰਨ, ਲਾਲ ਦਵਾਈ ਕਿਹੜੇ ਰਸਾਇਣ ਲਈ ਵਰਤੀ ਜਾਂਦੀ ਹੈ? ਏ ਕਲੋਰੀਨ, ਬੀ ਫਟਕੜੀ, ਸੀ ਪੋਟਾਸ਼ੀਅਮ ਪਰਮੈਂਗਨੇਟ, ਡੀ ਆਇਓਡੀਨ। ਤਾਂ ਇਸ ਦਾ ਸਹੀ ਉੱਤਰ ਹੈ ਸੀ ਪੋਟਾਸ਼ੀਅਮ ਪਰਮੈਂਗਨੇਟ, K M N O four। ਪ੍ਰਸ਼ਨ ਨੰਬਰ ਚਾਰ, ਫਟਕੜੀ ਪਾਣੀ ਵਿੱਚ ਕਿਵੇਂ ਕੰਮ ਕਰਦੀ ਹੈ? ਏ ਕੀਟਾਣੂ ਮਾਰਦੀ ਹੈ, ਬੀ ਪਾਣੀ ਉਬਾਲਦੀ ਹੈ, ਸੀ ਗੰਦਗੀ ਦੇ ਕਣਾਂ ਨੂੰ ਜੋੜ ਕੇ ਹੇਠਾਂ ਬਿਠਾਉਂਦੀ ਹੈ, ਡੀ ਸਵਾਦ ਵਧਾਉਂਦੀ ਹੈ। ਤਾਂ ਇਸ ਦਾ ਸਹੀ ਉੱਤਰ ਹੈ ਸੀ ਗੰਦਗੀ ਦੇ ਕਣਾਂ ਨੂੰ ਜੋੜ ਕੇ ਹੇਠਾਂ ਬਿਠਾਉਂਦੀ ਹੈ। ਪ੍ਰਸ਼ਨ ਨੰਬਰ ਪੰਜ, ਓਜ਼ੋਨਾਈਜੇਸ਼ਨ ਵਿੱਚ ਕਿਹੜੀ ਗੈਸ ਦੀ ਵਰਤੋਂ ਕੀਤੀ ਜਾਂਦੀ ਹੈ? A O two, B C O two, C C L two, D O three ozone। ਤਾਂ ਇਸ ਦਾ ਸਹੀ ਉੱਤਰ ਹੈ D O three ozone।
ਪ੍ਰਸ਼ਨ ਨੰਬਰ ਛੇ, ਯੂਵੀ ਕਿਰਨਾਂ ਜੀਵਾਣੂਆਂ ਦੇ ਕਿਸ ਹਿੱਸੇ ਨੂੰ ਨਸ਼ਟ ਕਰਦੀਆਂ ਹਨ? ਏ ਕੋਸ਼ਿਕਾ ਭਿੱਟ, B cytoplasm, C D N A R N A, D protein। ਤਾਂ ਇਸ ਦਾ ਸਹੀ ਉੱਤਰ ਹੈ ਸੀ ਡੀਐਨਏ ਆਰਐਨਏ। ਪ੍ਰਸ਼ਨ ਨੰਬਰ ਸੱਤ, ਬਾਇਓਸੈਂਡ ਫਿਲਟਰ ਵਿੱਚ ਕੋਲੇ ਦਾ ਕੀ ਕੰਮ ਹੈ? ਏ ਰੰਗ ਬਦਲਣਾ, ਬੀ ਬਦਬੂ ਅਤੇ ਰਸਾਇਣਾਂ ਨੂੰ ਸੋਖਣਾ, ਸੀ ਪਾਣੀ ਗਰਮ ਕਰਨਾ, ਡੀ ਨਮਕ ਘੋਲਣਾ। ਤਾਂ ਇਸ ਦਾ ਸਹੀ ਉੱਤਰ ਹੈ ਬੀ ਬਦਬੂ ਅਤੇ ਰਸਾਇਣਾਂ ਨੂੰ ਸੋਖਣਾ। ਪ੍ਰਸ਼ਨ ਨੰਬਰ ਅੱਠ, ਜਲ ਘਰ ਵਿੱਚ ਪਾਣੀ ਸ਼ੁੱਧ ਕਰਨ ਦੇ ਪੜਾਵਾਂ ਦਾ ਸਹੀ ਕ੍ਰਮ ਕਿਹੜਾ ਹੈ? ਤਾਂ ਇਸ ਦਾ ਸਹੀ ਉੱਤਰ ਹੈ C screening, coagulation, sedimentation, filtration, chlorination। ਪ੍ਰਸ਼ਨ ਨੰਬਰ ਨੌਂ, ਆਰਓ ਸਿਸਟਮ ਵਿੱਚ ਸਭ ਤੋਂ ਮਹੱਤਵਪੂਰਨ ਹਿੱਸਾ ਕਿਹੜਾ ਹੈ? A sediment filter, B carbon filter, C R O membrane, D post filter। ਤਾਂ ਇਸ ਦਾ ਸਹੀ ਉੱਤਰ ਹੈ ਸੀ ਆਰਓ ਮੈਂਬਰੇਨ। ਪ੍ਰਸ਼ਨ ਨੰਬਰ ਦਸ, ਰਿਵਰਸ ਆਸਮੋਸਿਸ ਵਿੱਚ ਪਾਣੀ ਨੂੰ ਮੈਂਬਰੇਨ ਰਾਹੀਂ ਕਿਵੇਂ ਲੰਘਾਇਆ ਜਾਂਦਾ ਹੈ? ਏ ਗਰਮੀ ਨਾਲ, ਬੀ ਗੁਰੂਤਵਾਕਰਸ਼ਣ ਨਾਲ, ਸੀ ਉੱਚ ਦਬਾਅ ਨਾਲ, ਡੀ ਯੂਵੀ ਰੋਸ਼ਨੀ ਨਾਲ। ਤਾਂ ਇਸ ਦਾ ਸਹੀ ਉੱਤਰ ਹੈ ਸੀ ਉੱਚ ਦਬਾਅ ਨਾਲ।